ਗਿਆਨੀ ਸੰਤ ਸਿੰਘ ਮਸਕੀਨ ਮੰਜੀ ਸਾਹਿਬ ਹਰ ਸਾਲ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਪੁਰਬ ਤੋਂ ਇੱਕ ਦਿਨ ਪਹਿਲਾਂ ਆਉਂਦੇ ਤੇ ਦਿਵਾਲੀ ਤੋਂ ਅਗਲੇ ਦਿਨ ਉਹਨਾਂ ਦੀ ਵਤਾਈ ਗਈ ਹੁੰਦੀ ਤੇ ਮੇਰੀ ਉੱਥੇ ਡਿਊਟੀ ਸੀ ਮੈਂ ਉੱਥੇ ਰਹਿਣਾ ਉਹਨਾਂ ਨੇ ਉੱਥੇ ਆਪਣੀ ਕਥਾ ਵਿਆਖਿਆ ਵਿੱਚ ਇੱਕ ਘਟਨਾ ਦਾ ਜ਼ਿਕਰ ਕੀਤਾ ਮਸਕੀਨ ਸਾਹਿਬ ਨੇ ਕਹਿੰਦੇ ਭੀ ਕਾਨਪੁਰ ਦੀ ਗੱਲ ਹੈ ਇੱਕ ਮੁਸਲਮਾਨ ਬਜ਼ੁਰਗ ਤੇ ਇੱਕ ਪੰਡਤ ਭਰਾ ਆਂਢੀ ਗੁਆਂਢੀ ਸੰਤ ਤੇ ਗੱਲਾਂ ਕਰਦਿਆਂ ਕਰਦਿਆਂ ਸੁਭਾਵ ਗੱਲਾਂ ਚੱਲ ਪੀਆਂ ਉਹ ਬ੍ਰਾਹਮਣ ਭਰਾ ਉਸ ਮੂਲਾ ਨੂੰ ਕਹਿਣ ਲੱਗਾ ਵੀ ਮੀਆਂ ਮੈਂ ਹੈਰਾਨ ਪੜਾ ਹੈ ਪਈ 84 ਚ ਇਹਨਾਂ ਸਿੱਖਾਂ ਨੂੰ ਐਨੀ ਮਾਰ ਪਈ ਚੁੰਨ ਚੁੰਨ ਕੇ ਕਾਨਪੁਰ ਮਾਰੇ ਦਿੱਲੀ ਮਾਰੇ ਇਹ ਕਾਨਪੁਰ ਦੀ ਗੱਲ ਕਹਿਣ ਲੱਗਾ ਮਸਕੀਨ ਸਾਹਮਣੇ ਕਹਿੰਦੇ ਵੀ ਇੱਕਾਨਪੁਰ ਦੀ ਗੱਲ ਹੈ ਕਹਿੰਦੇ ਵੀ ਕਾਨਪੁਰ ਵੀ ਦਿੱਲੀ ਵਿੱਚ ਅਸੀਂ ਚੁੰਨ ਚੁੰਨ ਕੇ ਮਾਰੇ ਆ ਇਹਨਾਂ ਨੂੰ ਮਾਰਿਆ ਪਰ ਮੈਂ ਅੱਜ ਤੱਕ ਕਿਸੇ ਸਿੱਖ ਨੂੰ ਸਟੇਸ਼ਨ ਤੇ ਹੱਥ ਕਰਕੇ ਮੰਗਦਿਆਂ ਨਹੀਂ ਵੇਖਿਆ ਮੈਂ ਸਦਕੇ ਜਾਣਾ ਉਸ ਮੌਲਵੀ ਭਰਾ ਦੇ ਉਹ ਕਹਿਣ ਲੱਗਾ ਪੰਡਤਾ ਇਹਨਾਂ ਨਹੀਂ ਮੰਗਣਾ ਕਹਿੰਦਾ ਗੱਲ ਕੀ ਹੈ ਕਹਿੰਦਾ ਇਹਨਾਂ ਦੇ ਬਾਪੂ ਗੁਰਨਾਨਕ ਪਾਤਸ਼ਾਹ ਨੇ ਜਿਹੜੀ 20 ਰੁਪਈਆਂ ਦੀ ਖਰਾ ਸੌਦਾ ਕਰਕੇ ਐਫ ਡੀ ਕਰਾਈ ਤੇ ਆਪਣੇ ਬਾਪੂ ਕੋਲ ਮੂੰਹ ਤੇ ਚਪੇੜਾਂ ਖਾਧੀਆਂ ਨੇ ਨਾ ਜਦੋਂ ਸੌਦਾ ਕਰਕੇ ਬਾਪੂ ਆਇਆ ਤੇ ਬਾਬਾ ਕਲਿਆਣ ਲੈ ਕਹਿਣ ਲੱਗਾ ਤੈਨੂੰ ਪੈਸੇ ਦਿੱਤੇ ਸੀ ਤੂੰ ਅਦਾੜ ਆ ਤਨ ਗੁਰਨਾਨਕ ਪਾਤਸ਼ਾਹ ਕਹਿਣ ਲੱਗੇ ਬਾਪੂ ਤੂੰ ਐਸ ਪਾਸੇ ਦੋ ਮਾਰੀਆਂ ਨੇ ਦੋ ਐਸ ਪਾਸੇ ਮਾਰ ਲ ਪਰ ਮੇਰੀ ਵਰਬੂਰੀ ਮੈਂ ਭੁੱਖਿਆਂ ਨੂੰ ਵੇਖ ਕੇ ਜਾ ਨਹੀਂ ਸਕਦਾ ਮੈਂ ਭੁੱਖਿਆਂ ਨੂੰ ਵੇਖ ਕੇ ਜਾ ਨਹੀਂ ਸਕਦਾ ਉਹ ਜਿਹੜੀ 20 ਰੁਪਏ ਦੀ ਐਫ ਡੀ ਹੈ ਨਾ ਅੱਜ ਆਪਾਂ ਪਾਤਸ਼ਾਹੀ ਕਰਦੇ ਆਂ ਇਹ ਬਾਬੇ ਨਾਨਕ ਦੀ ਬਰਕਤ ਹੈ ਇਸ ਕਰਕੇ ਇਹ ਕਹਿਣਾ ਵੀ 500 ਰੁਪਿਆ ਗਿਆਨੀ ਜੀ ਮਾਮੂਲੀ ਬਾਤ ਹੈ ਉਸ ਮੌਕੇ ਬੜੀ ਵੱਡੀ ਗੱਲ ਸੀ